ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀ ਸਾਥੀਓ, ਅਧਿਆਪਕ ਸਾਥੀਓ, ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਐਸਸੀਈਆਰਟੀ ਪੰਜਾਬ ਨੇ ਨਵੀਂ ਲੈਟਰ ਕੱਲ੍ਹ ਜਾਰੀ ਕੀਤੀ ਹੈ, ਜਿਹਦੇ ਵਿੱਚ ਪੂਰੇ ਪੰਜਾਬ 'ਚ ਜਿੰਨੇ ਵੀ PM Shri school ਨੇ, ਉਹਨਾਂ 'ਚ Vedic math ਦਾ ਜੋ ਬੇਸਲਾਈਨ ਟੈਸਟ ਕਰਵਾਇਆ ਜਾਣਾ ਹੈ, ਸੋ ਉਹਦੇ ਰਿਗਾਰਡਿੰਗ ਇਹ ਵੀਡੀਓ ਬਣਾ ਰਿਹਾ। ਸੋ Vedic math ਜੋ ਹੈ, ਉਹਦੀਆਂ ਜੋ ਹਦਾਇਤਾਂ ਹੈ, ਉਹ PM Shri school ਨੂੰ ਭੇਜ ਦਿੱਤੀਆਂ ਗਈਆਂ ਨੇ ਛੇਵੀਂ ਤੋਂ ਦਸਵੀਂ ਦੇ ਵਿਦਿਆਰਥੀਆਂ ਦੀ। ਇਹਨਾਂ ਦੀ ਜਿਹੜੀ ਬੇਸ ਲਾਈਨ ਹੈ, ਉਹ ਅਗਸਤ ਦੇ ਪਹਿਲੇ ਹਫਤੇ ਹੋਣੀ ਹੈ। ਇਹਦੇ ਵਿੱਚ ਪੰਜ ਅਗਸਤ ਨੂੰ ਛੇਵੀਂ ਤੋਂ ਦਸਵੀਂ ਤੱਕ Vedic math ਦੀ ਜੋ ਬੇਸਲਾਈਨ ਟੈਸਟ ਹੋਏਗਾ। ਬੇਸਲਾਈਨ ਟੈਸਟ ਅੱਧੀ ਛੁੱਟੀ ਤੋਂ ਪਹਿਲਾਂ ਹੋਏਗਾ, ਤੀਸਰੇ, ਚੌਥੇ, ਪੰਜਵੇਂ ਪੀਰੀਅਡ ਵਿੱਚ। ਬੇਸਲਾਈਨ ਟੈਸਟ ਦੌਰਾਨ ਇਹਨਾਂ ਸਕੂਲਾਂ ਵਿੱਚ ਬੀ ਆਰ ਸੀ ਵੱਲੋਂ ਵਿਜ਼ਿਟ ਕੀਤਾ ਜਾਏਗਾ। ਬੇਸਲਾਈਨ ਦਾ ਟੈਸਟ ਦੀ ਪ੍ਰਿੰਟਿੰਗ, ਫੋਟੋ ਕਾਪੀ ਪ੍ਰਤੀ ਵਿਅਕਤੀ ਦਸ ਰੁਪਏ PM Shri ਸਕੂਲਾਂ ਨੂੰ ਭੇਜ ਚੁੱਕੇ ਹਨ। ਬੇਸਲਾਈਨ ਟੈਸਟ ਹੈੱਡ ਆਫਿਸ ਤੋਂ PM Shri ਸਕੂਲਾਂ ਦੇ ਜ਼ਿਲ੍ਹਾ ਨੋਡਲ ਅਫਸਰ ਰਾਹੀਂ ਚਾਰ ਅਗਸਤ ਨੂੰ ਈਮੇਲ ਰਾਹੀਂ ਪਹੁੰਚਾ ਦਿੱਤੇ ਜਾਣਗੇ। ਸਕੂਲ ਮੁਖੀ ਦੁਆਰਾ ਛੇਵੀਂ ਤੋਂ ਦਸਵੀਂ ਦੇ ਵਿਦਿਆਰਥੀਆਂ ਨੂੰ ਬੇਸਲਾਈਨ ਟੈਸਟ ਦੀ ਫੋਟੋ ਕਾਪੀ ਪ੍ਰਿੰਟ ਦੇਣ ਯਕੀਨੀ ਬਣਾਇਆ ਜਾਵੇ ਤੇ ਸੰਬੰਧਿਤ ਵਿਸ਼ਾ ਅਧਿਆਪਕ ਦੁਆਰਾ ਇਹਦਾ ਜਿਹੜਾ ਨਤੀਜਾ ਹੈ, ਅੱਠ ਅਗਸਤ ਤੱਕ ਬੀ ਆਰ ਸੀ ਨੂੰ ਸਬਮਿਟ ਕਰਵਾ ਦਿੱਤਾ ਜਾਵੇ ਤੇ ਸਕੂਲ ਵਿੱਚ ਇਸ ਦਾ ਰਿਕਾਰਡ ਰੱਖਿਆ ਜਾਵੇ। ਸੋ ਇਹ ਜੋ ਹੋ ਰਿਹਾ Vedic math ਦਾ, ਇਹਦੀ ਵਰਕਸ਼ਾਪ ਜੋ ਹੈ ਪਿੱਛੇ ਅਟੈਂਡ ਕਰਕੇ ਆਏ ਨੇ ਸਟੇਟ ਲੈਵਲ 'ਤੇ, ਹਰ ਜ਼ਿਲ੍ਹੇ ਦੇ ਜੋ ਸਟੇਟ ਰਿਸੋਰਸ ਪਰਸਨ ਬਣੇ ਨੇ। ਤੋ ਇਹ ਫਿਲਹਾਲ ਜੇ PM Shri school 'ਚ ਆਇਆ, ਇਹਦੇ ਬਾਅਦ ਬਾਕੀ ਸਕੂਲਾਂ 'ਚ ਵੀ ਇਹ ਸ਼ੁਰੂ ਹੋਣ ਜਾ ਰਿਹਾ। ਸੋ Vedic math ਨੂੰ ਇੰਪਲੀਮੈਂਟ ਕੀਤਾ ਜਾ ਰਿਹਾ। ਬੇਸ ਲਾਈਨ ਹੋਈ ਹੈ, ਮਿਡ ਲਾਈਨ, ਐਂਡ ਲਾਈਨ, ਜਿਸ ਤਰ੍ਹਾਂ ਮਿਸ਼ਨ ਸਮਰੱਥ ਸੀ, ਮੇ ਬੀ ਹੁਣ ਇਹ ਵੀ ਇਸ ਤਰ੍ਹਾਂ ਚੱਲੇਗਾ। ਸੋ ਸਾਰੇ PM Shri schools ਦੇ ਜਿਹੜੇ ਵਿਦਿਆਰਥੀ ਹੈ, ਉਹ ਆਪਸ ਵਿੱਚ ਵੀਡੀਓ ਨੂੰ ਸ਼ੇਅਰ ਕਰ ਦਿੱਤਾ ਜਾਵੇ ਤੇ ਸਕੂਲ ਮੁਖੀ ਵੀ ਇਹਨਾਂ ਹਦਾਇਤਾਂ ਦੀ ਪਾਲਣਾ ਕਰਕੇ ਜੋ ਜ਼ਰੂਰੀ ਤਿਆਰੀਆਂ ਕਰ ਲੈਣ। ਧੰਨਵਾਦ ਜੀ, ਬੈਸਟ ਆਫ ਲੱਕ।